ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ ਤੇ ਜ਼ਿਲ੍ਹਾ ਜੇ ਗੱਲਬਾਤ ਕਰ ਲਈਏ ਸੱਜਣੋ ਬਾਈਆਂ ਨੂੰ ਰਹਿ ਜਾਂਦਾ ਬਰਨਾਲਾ। ਆਪਾਂ ਪਹੁੰਚੇ ਹੋਏ ਹਾਂ ਗੇਜੀ ਕੋਲੇ। ਗੇਜੀ ਆਪਣਾ ਮਿੱਤਰ ਪਿਆਰਾ ਵੀ ਆ ਜ਼ਿੰਦਗੀ ਦਾ ਤੇ ਕੰਮ ਬਾਈ ਕਰਦਾ ਵਪਾਰ ਦਾ ਕੰਮ, ਇਸ ਘਰ ਦੇ ਵਿੱਚ ਵਪਾਰ ਦਾ ਚੱਲਦਾ ਰੂਟੀਨ 'ਚ, ਤੇ ਜਾਨਵਰ ਮਿਲਦੇ ਨੇ ਸੱਜਣੋ ਟੌਪ ਕੁਆਲਿਟੀ ਦੇ। ਅੱਜ ਜਾਨਵਰ 5 ਦਿਖਾਵਾਂਗੇ, 2 ਵੱਛੀਆਂ ਦਿਖਾਵਾਂਗੇ, ਇੱਕ ਤਾਜੀ ਸੂਈ ਆ ਤੇ ਇੱਕ ਸੂਣ ਦੇ ਬਿਲਕੁਲ ਨੇੜ ਆ, ਇੱਕ ਗ੍ਰੇਡਡ ਕੱਟੀ ਆ ਟੌਪ ਕੁਆਲਿਟੀ ਦੀ ਤੇ ਇੱਕ ਮੋਹਰਾ ਨਸਲ ਦੀ ਕੱਟੀ ਆ ਤੇ ਇੱਕ ਵੱਛੀ ਆ ਚੰਗੇ ਰਿਕਾਰਡ ਵਾਲੀ। ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ, ਕੱਲੇ ਕੱਲੇ ਜਾਨਵਰ ਨੂੰ ਤੋਰ ਕੇ ਦਿਖਾਵਾਂਗੇ ਤੇ ਕੱਲੇ ਕੱਲੇ ਦਾ ਰੇਟ ਆ ਜਿਹੜਾ ਸੱਜਣੋ ਉਹ ਵੀ ਵੀਡੀਓ 'ਚ ਹੀ ਕਰਾਵਾਂਗੇ। ਆ ਜਾ ਗੇਜੀ, ਲੰਘਿਆ ਫਿਰ। ਹੋਰ ਕਿਵੇਂ ਆ?
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ। ਉਹਨਾਂ ਨੂੰ ਆ ਜਾ, ਉਹ ਮਿੱਤਰਾਂ ਤੇ ਵੀ ਮਾਰਦੇ ਕੈਮਰਾ ਉਧਰਲੇ ਬੰਨੇ, ਉਹ ਵੀ ਆਪਣੇ ਸੱਜਣ ਨੇ ਡੀਕਣ ਲੱਗ ਰਿਹਾ 2-3 ਘੰਟਿਆਂ ਦੇ ਆਪਾਂ ਨੂੰ, ਉਹ ਵੀ ਕਹਿੰਦੇ ਦੇਖਣੀ ਆ ਵੀ ਅਸੀਂ ਨੇ ਗੇਜੀ ਫਿਲਮ ਇਹ ਕਿਵੇਂ ਬਣਦੀ ਆ ਹਨਾ।
ਚੜ੍ਹਦੀ ਕਲਾ ਲਓ ਜੀ। ਹਾਂਜੀ ਹਾਂਜੀ, ਡੀਕੀ ਨੇ ਤੜਕੇ ਡੀਕੇ ਨੇ ਜੀ ਬੈਠੇ ਕਰੇ।
ਹਾਂ ਬਾਈ ਕਹਿੰਦਾ ਡੀਕੀ ਜਾਂਦੇ ਆ।
ਹਾਂਜੀ, ਡੀਕੀ ਨੇ।
ਹੋਰ ਕਿਵੇਂ ਆ?
ਠੀਕ ਠਾਕ, ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਕਿਹੜੇ ਬੰਨੇ ਸਟਾਰਟ ਕਰੀਏ ਗੇਜੀ?
ਇੱਧਰ ਹੀ ਕਰ ਲਓ ਜੀ। ਹਾਂ, ਭਲੂਣ ਬੱਚੀ ਨੂੰ।
ਇਧਰੋਂ ਖੋਲ ਕੇ ਤੋਰ ਦੇ ਬੱਚੀ।
ਹਾਂਜੀ, ਭਲੂਣ ਬੱਚੀ ਹੈ ਜੀ, ਪਹਿਲਾ ਸੂਆ ਜੀ।
ਸੂਆ ਕਿਹੜਾ ਇਹਦਾ? ਸੂਆ ਪਹਿਲਾ। ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਮੇਰੇ ਹਿਸਾਬ 'ਚ ਇਹ ਦੁੱਗੀ ਹੋਣਾ ਜੀ, ਦੁੱਗੀ ਹੋ ਜੀ।
ਹੈ ਦੇਖੋ ਦੰਦਾਂ ਹੋਊਗੀ, ਦੰਦਾਂ ਦੇ ਵਿੱਚ ਹੀ ਹੋਊ ਦੰਦਾਂ 'ਚ।
ਹਾਂ, ਦੰਦਾਂ 'ਚ ਜੀ।
ਤੁਸੀਂ ਬਾਈ ਕੋਲੇ ਆ ਕੇ ਚੈੱਕ ਕਰ ਲਿਓ। ਕੱਦ ਵਿੱਡ ਵੱਛੀ ਦਾ ਚੰਗਾ ਤੇ ਪ੍ਰਿੰਟ ਪ੍ਰੁੰਟ ਆ ਜਿਹੜਾ, ਪ੍ਰਿੰਟ ਪ੍ਰੁੰਟ ਵੀ ਟੌਪ ਕੁਆਲਿਟੀ ਦਾ। ਸੂਈ ਗੇਜੀ ਕਿੰਨੇ ਦਿਨ ਦੀ ਹੋਗੀ?
ਫਿਰ ਵੀ ਮਹੀਨਾ ਹੋ ਗਿਆ ਵੀਰੇ।
1 ਮਹੀਨਾ।
ਹਾਂਜੀ,
ਹਾਂ ਇੱਥੇ ਖੜਾ ਲਾ, ਇੱਥੋਂ ਦਿਖਾ ਦੇ ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ, ਉਰਲੇ ਬੰਨੇ ਕਰਦੇ, ਲੰਬਾਈ ਲੰਬੂਈ ਦਿਖਾ ਦੇ ਤੇ ਪ੍ਰਿੰਟ ਪ੍ਰੁੰਟ ਆ ਜਿਹੜਾ ਵੱਛੀ ਦਾ ਬਾਕਮਾਲ ਆ ਗਿਆ।
ਬਸ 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 ਬਸ।
ਹੁਣ ਇੱਧਰਲੇ ਬੰਨੇ ਦਿਖਾ ਦੀ, ਅਗਲੇ ਬੰਨੇ ਆਰਡਰ ਜਦੋਂ ਜਾਊਗੀ। ਲੈ ਚੱਲ ਇਹਨੂੰ। ਸੂਆ ਪਹਿਲਾ, 1 ਮਹੀਨੇ ਦੀ ਸੂਈ ਹੋਈ ਆ। ਦੁੱਧ ਕੇਜੀ ਕਿੰਨਾ ਤਿਆਰ ਆ ਹੁਣ?
12 ਕਿਲੋ ਤਿਆਰ ਆ ਖੁੱਲਾ ਜੀ।
12 ਕਿਲੋ ਤਿਆਰ ਆ। ਉਹ ਕਿਸੇ ਘੱਟ ਸਾਂਭ ਵਾਲੇ ਸੱਜਣ ਕੋਲੋਂ ਆਈ ਹੋਈ ਆ ਨਾ, ਆ ਸੰਭਾਲ ਸੰਭੂਲ ਥੋੜੀ ਜਿਹੀ ਵੱਛੀ ਦੀ ਘੱਟ ਹੋਈ ਹੋਈ ਆ।
ਹਾਂਜੀ, ਮਿਣ ਕੇ ਲੈ ਜੀ। ਹਾਂਜੀ ਹਾਂਜੀ ਹਾਂਜੀ,
ਜੇ ਕਿਸੇ ਚਾਰ ਚੂਰ ਵਾਲੇ ਸੱਜਣ ਕੋਲੇ ਬਾਗੀ ਅਗਲੇ ਸੂਏ ਬਾਡੀ ਵੀ ਚੰਗੀ ਬਣਾ ਜੂ ਤੇ ਐਤਕੀ ਵੀ ਦੁੱਧ ਜਿਵੇਂ ਹੁਣ ਕਹਿਣਾ ਹੁੰਨਾ ਵੀ ਜਿਵੇਂ ਸਰਦੀ ਦਾ ਮੌਸਮ ਆਊਗਾ ਨਾ, ਗਾਵਾਂ ਦਾ ਪੀਕ ਲੈਵਲ ਦਾ ਕੋਈ ਸਮਾਂ ਨਹੀਂ ਹੁੰਦਾ।
ਦੁੱਧ ਤਾਂ 15 ਕਿਲੋ ਕਰ ਜੂ
ਹਾਂ ਸਰਦੀ ਚ ਆ ਕੇ ਵੀ ਦੁੱਧ ਵੱਧ ਸਕਦੀ ਆ। ਜਿੱਥੇ ਤੋਂ ਬਾਈ ਲੈ ਕੇ ਆਇਆ ਉੱਥੇ ਥੋੜੀ ਜਿਹੀ ਸਾਂਭ ਘੱਟ ਸੀ, ਉਸ ਹਿਸਾਬ ਨਾਲ ਉੱਥੋਂ ਥੋੜੀ ਜਿਹੀ ਫਿੱਕੀ ਆ, ਉਦਾਂ ਠੰਡੀ ਸੀਲ ਵੀ ਆ।
ਇਹ। ਸੀਲ ਠੰਡੀ ਹੈ ਕਿ ਮਰਜ਼ੀ ਲਓ ਜੀ। ਲਓ ਲੈ ਲਓ ਜੀ, ਲਓ ਜੀ, ਮਰਜ਼ੀ ਮਰਜ਼ੀ।
ਤੇ ਵੈਰਾਈਟੀ ਦੀ ਗੱਲ ਕਰ ਲਈਏ, ਬਰੀਡ ਦੀ ਗੱਲ ਕਰ ਲਈਏ, ਕੁਆਲਿਟੀ ਵੱਛੀ ਚ ਬਰੀਡ ਚ ਚੰਗੀ ਆ।
ਹਾਂ
ਅੱਜ 12 ਕਿਲੋ ਆ।
ਹਾਂਜੀ, 12 ਕਿਲੋ ਦੁੱਧ 15 ਕਿਲੋ ਕਰ ਜੂ ਜੀ।
ਠੀਕ ਆ ਗੱਲ।
ਇਹਦਾ ਬੱਚੀ ਮਰਨ ਕਾਰਨ ਥੋੜਾ ਕਰ ਗਈ ਜੀ।
ਹਾਂ ਵੀ ਹਲੇ ਸਾਂਭ ਸੰਭਾਲ ਚ ਦੀ ਹੈ ਨਾ।
ਹਾਂ, ਇਹ ਗੱਲ ਹੋ ਜਾਂਦੀ ਨਾ।
ਆ ਬੱਚਾ ਹੈ ਨਹੀਂ ਨਾਲ ਦੇ?
ਬੱਚਾ ਇਹ ਨਹੀਂ ਮਹੀਨੇ ਛੇ ਜੀ, ਬਸ ਆਈਂ ਬਾਈ ਥੱਲੇ ਬਾਲਟੀ ਧਰ ਕੇ ਨਾ ਕੁਛ ਨਹੀਂ, ਬਾਹਰੇ ਬਿਨਾਂ ਕੱਖਾਂ ਚਲੋ।
ਮਿਲਦੀ ਕਿਵੇਂ ਆ? ਚਾਟ ਤੇ। ਅੱਛਾ ਠੀਕ ਆ ਗੱਲ, ਐਂ ਮਿਲਦੀ ਆ, ਠੰਡੀ ਸੀਲ ਆ।
ਹਾਂ, ਕੱਖ ਆਈਂ ਮਿਲਦੇ, ਕੱਖ ਕੁਛ ਨਹੀਂ ਪਾ ਕੇ ਚੋਏ, ਆਈਂ ਚੋਣੇ, ਬਾਅਦ ਚ ਕੱਖ ਪਾਉਣੇ।
ਠੀਕ ਆ ਗੱਲ। ਪੈਸੇ ਇਹਦੇ ਕਿੰਨੇ ਲਵਾਂਗੇ
42,000 ਦੀ ਦੇ ਦਾਂਗੇ ਬਈ।
ਸਿਰਫ?
ਹਾਂਜੀ,
ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ 42,000 ਦੀ ਤੇ ਮਾਨਤਾਨ 42 ਚੋਂ ਬਾਈ ਕਹਿੰਦਾ ਕਰ ਦਾਂਗੇ।
ਮਾਨ ਤਾਨ ਕਰ ਦਾਂਗੇ ਜੀ।
ਚਬਾਈ ਦੀ ਕਿਵੇਂ ਆ?
ਚਬਾਈ ਪੂਰੀ ਪੋਲੀ ਹੈ ਜੀ।
ਓਕੇ ਦੀ ਰਿਪੋਰਟ ਆ।
ਹਾਂਜੀ, ਥਾਣ ਥੁਣ ਵਧੀਆ ਜੀ।
ਚੀਜ਼ ਬਣਨ ਵਾਲੀ ਆ। ਅੱਜ ਦੀ ਵੀਡੀਓ ਮੇਰੀ ਚਾਹੇ ਸੇਵ ਕਰ ਲਿਓ, ਜਿੰਨੇ ਰੁਪਈਆਂ ਦੀ ਹੁਣ ਲਾਉਂਗੇ ਇਦੋਂ ਡੂਢੇ ਰੁਪਈਆਂ ਦੀ ਇਹ ਪੱਕਾ ਤਿਆਰ ਹੋ ਜੂ ਅਗਲੇ ਸੂਏ।
ਭਲਾ ਜਵਾਕ ਚੋਲੇ ਇੰਨੀ ਗਰੰਟੀ ਹੈ ਕਿ ਮਰਜ਼ੀ ਆ ਬੈਠਾ ਲਾ ਕਹਿਣਾ ਬੱਚੀ ਲੈ ਲੈ ਲੱਤ ਮਾਰ ਕੇ ਬੱਲੇ।
ਠੰਡੀ ਸੀਲ ਆ ਬਿਲਕੁਲ, ਘਰੇਲੂ ਸੱਜਣ ਦੇ ਘਰੇ ਲਿਜਾਣ ਵਾਲੀ ਆ।
ਕੋਈ ਚੱਕਰ ਹੀ ਨਹੀਂ, ਮਰਜ਼ੀ ਲੈ ਲੈ, ਐ ਨਹੀਂ ਗੱਲ, ਐ ਜੀ ਗੱਲ ਨਹੀਂ।
ਤੇ ਹੁਣ ਮਾਰਦੇ ਆ 2 ਨੰਬਰ ਵਾਲੀ ਤੇ ਕੈਮਰਾ, ਇਹ ਵੀ ਤੋਰ ਦੇ ਜੀ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹ ਭਲੂਣ ਵੱਛੀ ਹੈ ਜੀ, ਚਾਰ ਦੰਦ ਆ ਜੀ।
ਇਹਦਾ ਸੂਆ ਪਹਿਲਾ, ਇਹਦੇ ਚ ਆ ਗਿਆ girlando ਦਾ ਕ੍ਰਾਸ ਆ ਗਿਆ ਨਾ।
ਹਾਂਜੀ
ਇਹ ਆ ਗਈ girlando ਦਾ ਕ੍ਰਾਸ। ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਸੱਜਣੋਂ, ਕੱਦ ਕਾਠ ਦੀ ਕਰ ਲਈਏ ਤੇ ਇਹਦੇ ਆਰਡਰ ਦੀ ਗੱਲ ਕਰ ਲਈਏ, ਬਾ ਕਮਾਲ ਹੀ ਆ ਹਰੇਕ ਪੱਖ ਤੋਂ। ਆਪਾਂ ਇਹਨੂੰ 5 ਸਟਾਰ ਵੱਛੀ ਕਹਿ ਸਕਦੇ ਹਾਂ। ਇਹ ਆ ਗਈ girlando ਨਸਲ ਦੀ ਵੱਛੀ। ਇੱਥੋਂ ਘੁਮਾ ਲਾਂਗੇ ਜੀ, ਇੱਥੇ ਰੋਕ ਲਾ ਮਾੜੀ, ਇੱਥੋਂ ਦਿਖਾ ਦੇ ਗੈਰੀ, ਫੇਸ ਕੁਆਲਿਟੀ ਤੇ ਮਾਰਦੇ ਕੈਮਰਾ। ਤੇ ਇਹਦੀ ਜਿਹੜੀ ਲੰਬਾਈ ਲੰਬੂਈ ਆ, ਬਾਡੀ ਬੂਡੀ ਆ, ਜਿਵੇਂ ਖੜਨੀ ਖੁੜਨੀ ਆ, ਦੇਖ ਚਗਾਲੀ ਕਰੀ ਜਾਂਦੀ ਆ ਵੱਛੀ, ਠੰਡੀ ਸੀਲ ਆ।
ਲੈ
ਲੈ ਜਿਵੇਂ ਮਰਜੀ ਬਾਈ ਕਹਿੰਦਾ ਜਿਵੇਂ ਮਰਜੀ ਹੱਥ ਮਾਰੀ ਜਾਓ, ਬਿਲਕੁਲ ਠੰਡੀ ਸੀਲ ਵੱਛੀ ਆ। ਤੇ ਜਿਹੜਾ ਥਣ ਥੋਣਾ, ਥਣ ਥੋਣੇ ਨੂੰ ਲੱਗਿਆ ਪੂਰਾ ਜਮਾਂ ਅੱਬਲ ਦਰਜੇ ਵਾਲਾ। ਹਾਂ ਲੈ ਚੱਲ ਗਏ ਜੀ ਅੰਦਰ ਨੂੰ। ਨਸਲ ਇਹਦੀ ਹੈਗੀ ਆ girlando, ਸੂਆ ਪਹਿਲਾ ਤੇ ਦੰਦਾਂ 'ਚ ਜੇ ਗੱਲਬਾਤ ਕਰ ਲਈਏ, ਇਹ ਆ ਗਈ ਸੱਜਣੋਂ 4 ਦੰਦ। ਬਾਡੀ ਵਾਲੀ ਵੱਛੀ ਆ, ਆਰਡਰ ਰੱਖੂਗੀ ਸਟਿਚ ਤੇ ਬਣਾਊਗੀ ਪੂਰਾ ਫਸਮਾ। ਦਿਨ ਕਿੰਨੇ ਕੱਢ ਦੂਗੀ ਬਾਈ?
ਦਿਨ ਵੀਰੇ ਲੈ ਜੂ 5-4 ਦਿਨ ਲੱਗਦਾ।
ਆ 5-4 ਦਿਨ ਕੱਢ ਦੂ ਹਨਾ।
ਹਾਂ
ਕੁਆਲਿਟੀ ਇਹਦੀ ਆ ਗਈ ਟੌਪ, ਬਿਲਕੁਲ ਟੌਪ ਕੁਆਲਿਟੀ ਆ ਗਈ। ਥਣ ਦੀ ਗੱਲਬਾਤ ਕਰ ਲਈਏ, ਮੁੱਠੀ ਦੀ ਚਵਾਈ ਵਾਲਾ ਲੱਗਿਆ ਮੋਟਾ ਆ, ਜਿਵੇਂ ਮਰਜੀ ਬਾਈ ਕਹਿੰਦਾ ਹੱਥ ਹੁੱਥ ਮਾਰਦੇ ਤੇ ਪਛਾਣ ਹੋ ਕੇ ਗੈਰੀ ਇਹਦੇ ਕੱਦ ਦਾ ਆਈਡੀਆ ਵੀ ਕਰਾ ਦੀ ਓਏ।
ਸੀਲ ਠੰਡੀ ਕਿ ਮਰਜੀ ਬੈਠੋ ਬਾਈ, ਕੋਈ ਚੱਕਰ ਹੀ ਨਹੀਂ, ਮੈਂ ਕਿਹਾ ਮਰਜੀ, ਮੈਂ ਕਿਹਾ ਲਓ ਜੀ, ਕਿ ਮਰਜੀ ਲਓ, ਲਓ ਜੀ ਲੈ, ਕੋਈ ਚੱਕਰ ਨਹੀਂ, ਲੈ।
ਕੱਦ ਕਾਠ ਵਾਲੀ ਵੱਛੀ ਆ, ਕੋਈ ਛੋਟੇ ਕੱਦ ਵਿੱਢ ਚ ਨਹੀਂ। ਤੇ ਆਰਡਰ ਉਡਰ ਚੰਗਾ ਬਣਾਊਗੀ।
ਹਾਂਜੀ ਹਾਂਜੀ
ਜਿਵੇਂ ਸੱਜਣਾ ਦੀ ਡਿਮਾਂਡ ਹੁੰਦੀ ਆ ਨਾ ਵੀ ਆਪਾਂ girlando ਲੈਣੀ ਆ, girlando ਨਸਲ ਦੀਆਂ ਗਾਵਾਂ ਬਹੁਤ ਘੱਟ ਮਿਲਦੀਆਂ ਨੇ ਮਾਰਕੀਟ ਦੇ ਵਿੱਚ।
ਹਾਂਜੀ
ਜੇ ਮੈਂ ਗੱਲਬਾਤ ਕਰਨਾ, ਦੰਦਾਂ ਚਾਰ ਦੰਦਾਂ ਬਾਈ,
ਚਾਰ ਦੰਦ ਜੀ,
ਪੈਸੇ ਕਿੰਨੇ ਲਵਾਂਗੇ ਦੀ?
62,000 ਦੀ ਦੇ ਦਾਂਗੇ ਜੀ,
ਇਹ ਦੇ ਦਾਂਗੇ 62 ਦੀ, 60 ਦੇ ਗੇੜ ਹੋ ਜੂ।
ਮਾਨਤਾਨ ਕਰ ਦਾਂਗੇ ਜੀ।
ਆਹ ਮਾਨਤਾ ਨਾਲ ਰੱਖਦੇ ਹੁੰਦੇ ਨੇ ਵਪਾਰੀ 1000 2000 ਉੱਤੇ।
ਹਾਂਜੀ ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ। ਹਾਂਜੀ ਕਰ
ਆ 60 ਦੇ ਗੇੜ ਵੱਛੀ ਇਹ ਹੋ ਜੂਗੀ। ਦੁੱਧ ਕਿੰਨਾ ਕੁ ਪਾ ਸਕਦੇ ਤੇਰੇ ਤਜਰਬੇ ਨਾਲ?
ਦੁੱਧ ਪਾ ਸਕਦੇ 16-17 ਕਿਲੋ ਜੀ।
16-17 ਨੂੰ ਪਾਉਣਾ ਚਾਹੀਦਾ ਹੈ ਨਾ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਹੈ, ਬਾਡੀ ਹੈ, ਜਾਨ ਜੂਨ ਹੈ।
ਹਾਂਜੀ, ਕਿਵੇਂ ਬੱਚੀ ਚੰਗੀ ਹੈ, ਸੀਲ ਠੰਡੀ ਹੈ ਜੀ, ਲੇਵਾ ਲੂਆ ਚੰਗਾ ਜੀ,
ਹਾਂ ਇੱਥੋਂ ਥਣਾਂ ਦਾ ਗੈਪ ਗੂਪ ਦਿਖਾ ਦੇ ਗੈਰੀ ਸਮਾਰ ਕੇ, ਕੁਆਲਿਟੀ ਟੌਪ ਆ ਗਈ ਇਹਦੇ ਚ।
ਕਿਵੇਂ ਮਰਜ਼ੀ ਗੁਰੀ ਐ ਥੱਲੇ ਬੈਠਾ, ਕੋਈ ਚੱਕਰ ਨਹੀਂ, ਅਗਲਾ ਕਹਿਣ ਦਾ ਕਿ ਮਰਜ਼ੀ ਬੈਠਾ।
ਹਾਂ ਇਹ ਲੈ ਬਾਈ ਕਹਿੰਦਾ ਇਹ ਦੇ ਦਾਂਗੇ 60,000 ਦੀ ਪੂਰੇ ਦੀ। ਤਾਂ ਥਣ ਥੁਣ ਵੀ ਚੰਗਾ ਲੱਗਿਆ ਤੇ ਮੇਨ ਗੱਲ ਹੈ ਜਿਹੜੀ ਠੰਡੀ ਸੀਲ ਆ ਗਈ ਸਭ ਤੋਂ। ਤੇ ਹੁਣ ਮਾਰਦੇ ਆ ਕੱਟੀ ਦੇ ਕੈਮਰਾ, ਇਹ ਆ ਗਈ ਗ੍ਰੇਡਡ ਚ ਹਨਾ,
ਹਾਂਜੀ ਹਾਂਜੀ ਦੰਦੋਂ ਦੁੱਧ ਵਾਲੇ ਦੰਦ ਆ ਜੀ।
ਖੀਰੀ।
ਹਾਂਜੀ ਖੀਰੀ।
ਉਮਰ ਕਿੰਨੀ ਕੁ ਹੋਊਗੀ ਇਹਦੀ?
ਉਮਰ ਮੇਰੇ ਹਿਸਾਬ ਚ ਹੋਊਗੀ ਇਹਦੀ 16-17 ਮਹੀਨੇ ਜੀ।
17-18 ਮਹੀਨੇ ਦੇ ਡੇਢ ਕੁ ਸਾਲ, ਡੇਢ ਗੇੜ ਦਾ ਹੋ ਗਈ ਉਹ
ਹਾਂ ਮੰਨ ਕੇ ਹਾਂ ਹੈਗੀ ਜੀ, ਬਸ ਮੰਨ ਕੇ ਤਰਪਾ ਕੱਦ ਕੁੱਦ ਵਧੀਆ।
ਆ। ਕੱਦ ਵਿੱਡ ਵੀ ਚੰਗਾ, ਉੱਤੋਂ ਬਾਡੀ ਬੂਡੀ ਵੀ ਚੰਗੀ ਆ।
ਹਾਂ ਜੀ ਹਾਂ, ਸਿਰ ਸੁਰ ਬਹੁਤ ਛੋਟਾ ਜੀ।
ਆ ਤੋਰੀ ਇਹਨੂੰ ਖੋਲ ਕੇ, ਭੱਜਦੀ ਤਾਂ ਨਹੀਂ।
ਨਾ ਜੀ ਕੁਛ ਨਹੀਂ ਕਹਿੰਦੀ, ਤੇ ਮਰਜ਼ੀ ਲਈ ਫਿਰ
ਇਹ ਕੱਟੀ ਦਾ ਮੁੱਲ ਜੋੜੇ ਦਾ ਕਰਾਂਗੇ ਆਪਾਂ।
ਕਿਵੇਂ ਮਰਜ਼ੀ ਜੋੜੇ ਦਾ ਕਰ ਦੇਣਾ ਜੀ।
ਬਾਈ ਕਹਿੰਦਾ ਮੁੱਲ ਕੱਟੀਆਂ ਦਾ ਜੋੜੇ ਦਾ ਕਰ ਦਾਂਗੇ, ਜਿਹੜੇ ਸੱਜਣ ਨੂੰ ਕੱਲੀ ਕੱਲੀ ਪਸੰਦ ਆਊਗੀ ਉਹ ਬਾਈ ਨਾਲ ਫੋਨ ਤੇ ਗੱਲ ਕਰ ਲਿਓ, ਕਿਉਂਕਿ ਥਣ ਵੀ ਸਿੰਗਲ ਲੱਗੇ ਨੇ ਚਾਰ ਤੇ ਬਾਡੀ ਬੂਡੀ ਵੀ ਚੰਗੀ ਆ, ਸਟਰਕਚਰ ਵੀ ਚੰਗਾ ਤੇ ਤੋਰਾ ਤੂਰਾ ਵੀ ਕੱਟੀ ਦਾ ਚੰਗਾ।
ਇਹ ਕੱਟੀ ਮੇਲੇ 'ਚ ਪਾਉਣ ਵਾਲੀ ਹੈ, ਤੋੜ ਤਾਰ ਬਹੁਤ ਚੰਗੀ ਹੈ। ਲੈ ਦੇਖ ਤੋੜ ਤਾਰ ਤਾਂ ਬਹੁਤ ਚੰਗੀ ਕੱਟੀ ਦੀ। ਲੈ ਲੈ
ਘੁਮਾ ਲਿਆ ਕੇ ਜੀ ਇੱਥੋਂ, ਇੱਥੋਂ ਦਿਖਾ ਦੇ ਇੱਕ ਵਾਰੀ।
ਲੈ ਆਓ ਬਾਈ, ਇਹਨੂੰ ਲੈ ਆਓ। ਇਹਦੀ ਮਾਂ ਦਾ ਕੀ ਰਿਕਾਰਡ ਹੋਊਗਾ ਦੁੱਧ ਦਾ, ਕੋਈ ਆਈਡੀਆ ਹੈਗਾ?
ਹੈਗਾ 15-16 ਕਿਲੋ ਰਿਕਾਰਡ ਜਿਹੜੀ ਮਾਂ।
15-16 ਦਾ।
ਹਾਂਜੀ,
ਆ ਉਰਲੇ ਬੰਨੇ ਹੋ ਕੇ ਦਿਖਾ ਦੇ ਗੈਰੀ, ਉਰਲੇ ਬੰਨੇ ਹੋ ਜਾ ਕਰ।
ਲਓ ਜੀ ਲਓ।
ਹਾਂ, ਐ ਨੂੰ ਚਲਾ ਦੇ ਬਾਈ, ਲੈ ਚੱਲ ਅੰਦਰ ਨੂੰ। ਤੇ ਸਿੰਗ ਸੁੰਗ ਦੀ ਕੁਆਲਿਟੀ ਹੈ ਜਿਹੜੀ ਰਿੰਗ ਸਿੰਗ ਬਣਾਊਗੀ, ਕਿਉਂਕਿ ਉਮਰ ਛੋਟੀ ਆ, ਸਿੰਗ ਇਹਨੇ ਮੋੜ ਕੇ ਨਾਲ ਹੀ ਲਾ ਜਾਣਾ। 6 ਮਹੀਨੇ ਸਾਂਭ ਕੇ ਮੇਰਾ ਖਿਆਲ ਆ ਗੱਭਣ ਹੋਣ ਦੇ ਨੇੜੇ ਤੇੜਾ ਇਹ ਕੱਟੀ। 5-4 ਮਹੀਨੇ ਸਾਂਭ ਕੇ ਸੇਬ ਵਾਲੇ ਸੱਜਣ ਕੋਲੇ ਬਾਗੀ। ਤੇ ਥਣ ਵੀ ਕੱਲਾ ਕੱਲਾ ਲੱਗਿਆ, ਤੇ ਜਿਹੜੀ ਸ਼ੇਪ ਆ ਯਾਰ ਇਹਦੀ ਸ਼ੇਪ ਵੀ ਚੰਗੀ ਬਣਾਉਂਦੀ ਆਉਂਦੀ ਆ, ਆਰਡਰ ਉੱਪਰ ਤੱਕ ਦਾ ਬਣਾਊਗੀ। ਤੇ ਆ ਗਈ ਝੋਟੀ ਇਹ ਬਟਨ ਵਾਲੀ, ਜਿਵੇਂ ਸੱਜਣਾਂ ਦੀ ਡਿਮਾਂਡ ਹੁੰਦੀ ਆ ਬਟਨ ਵਾਲੀ ਲੈਣੀ ਆ। ਇਹਦਾ ਕੱਲੀ ਦਾ ਕਿੰਨਾ ਮੁੱਲ ਕਰਾਂਗੇ ਜੀ, ਕਿ ਜੋੜੇ ਦਾ ਹੀ ਕਰੇਗਾ?
ਜੋੜੇ ਦਾ ਕਰ ਲਈ ਠੀਕ ਹੈ, ਕੱਲੀ ਦਾ ਕਰਾਉਣਾ ਕੱਲੀ ਦਾ ਵੀ ਕਰਦੇ, ਕੋਈ ਚੱਕਰ ਨਹੀਂ।
ਠੀਕ ਹੈ ਗੱਲ। ਜੋੜਾ ਜੋੜਾ ਕਿੰਨੇ ਦਾ ਦੇ ਦਾਂਗੇ? ਇੱਕੋ ਪਰਲੀ ਕੱਟੀ
ਜੋੜਿਆ 52,000 ਹੈ, 50,000 ਦੀ ਦੇ ਦਾਂਗੇ।
ਸਿਰਫ 50,000 ਦਾ।
ਹਾਂਜੀ, ਆਫਰ ਹੀ ਅੱਜ।
ਆਫਰਾਂ ਹੀ ਨੇ, ਆਫਰਾਂ ਹੀ ਲਾਤੀਆਂ ਬਾਈ ਨੇ, ਕਹਿੰਦਾ ਸਿਰਫ 50,000 ਦਾ ਜੋੜਾ ਦੇ ਦਾਂਗੇ, ਕਿਉਂਕਿ ਐਡੀ ਕੱਟੀ ਦਾ ਜੇ ਆਪਾਂ ਉਹ ਮਾਰਕੀਟ 'ਚ ਜਾਈਏ ਲੈਣ ਯਾਰ 40-42 ਹਜ਼ਾਰ ਰੁਪਏ ਮੁੱਲ ਅਗਲਾ ਕੱਲੀ ਦਾ ਕਰ ਦਿੰਦਾ।
ਹਾਂ ਹਾਂ ਹਾਂ, ਆਪਾਂ ਸ਼ੌਂਕ ਹੀ ਪੂਰੇ ਕਰਨੇ ਆ, ਲੋਕਾਂ ਦੇ ਵੀ ਕਰਨੇ ਆ, ਆਪਦੇ ਵੀ ਕਰਨੇ ਆ।
ਆਪਦੇ ਵੀ ਕਰਨੇ ਆ।
ਹਾਂ,
ਤੇ ਹੁਣ ਆਹ ਵੱਛੀ ਤੇ ਮਾਰਦੇ ਕੈਮਰਾ, ਇਹ ਵੀ ਤੋਰ ਦੇ ਖੋਲ ਕੇ। ਇਹਦਾ ਸੀਮਨ ਤਾਂ ਨਹੀਂ ਪਤਾ ਕਿ ਜੀ ਕਿਹੜੀ ਸੀਮਨ ਦੀ ਬੱਚੀ ਹੈ
ਸੇਬ ਨਹੀਂ ਪਤਾ ਇਹਦੀ ਮਾਂ ਥੱਲੇ ਦੁੱਧ ਹੈਗੇ 25 ਕਿਲੋ ਭਲੂਣ ਬੱਚੀ ਦੇ ਲਈ ਫਾਰਮ।
ਪਹਿਲਣ ਥੱਲੇ।
ਹਾਂਜੀ, ਪਹਿਲਾਂ ਫਿਰ ਫਾਰਮ ਲਿਆਂਦੀ ਬੱਚੀ।
ਠੀਕ ਹੈ ਗੱਲ, ਉਹ ਦਿਖਾ ਦਾਂਗੇ ਆਪਾਂ ਮਾਦਰੇ ਦੀ।
ਹਾਂਜੀ ਹਾਂ, ਦਿਖਾ ਦਾਂਗੇ ਜੀ। ਹਾਂਜੀ ਹਾਂਜੀ,
ਆ ਨਸਲ ਚ ਆ ਗਈ ਪੂਰੀ ਪਿਓਰਿਟੀ ਚ ਜੇ ਗੱਲਬਾਤ ਕਰ ਲਈਏ। ਥਣ ਇਹਦੇ ਵੀ ਸਿੰਗਲ ਚਾਰੀ ਲੱਗੇ ਨੇ, ਕੋਈ ਫਾਲਤੂ ਨਹੀਂ ਲੱਗਿਆ ਹੋਇਆ। ਇਹਦੀ ਉਮਰ ਕਿੰਨੀ ਕਾ ਜੀ?
ਇਹਦੀ 13-14 ਮਹੀਨੇ ਦੀ ਉਮਰ ਹੈ।
ਬਾਡੀ ਬੂਡੀ ਇਹਦੀ ਵੀ ਚੰਗੀ ਆ ਨਾ, ਪ੍ਰਿੰਟ ਪ੍ਰਿੰਟ ਸੋਹਣਾ ਆ ਗਿਆ।
ਹਾਂ, ਦੁੱਧ ਵਾਲੇ ਦੰਦ ਹੈ ਵੀ।
ਆ ਇਹ ਵੀ ਖੀਰੀਆਂ 'ਚ ਹੀ ਆ ਗਈ।
ਹਾਂ, ਤੋਰਤਾਰ ਬਹੁਤ ਚੰਗੀ ਆ।
ਆ ਇੱਥੇ ਘੁਮਾ ਲੈ, ਇੱਥੇ ਤੋਂ ਘੁਮਾ ਲਓ ਜੀ। ਕੁਆਲਿਟੀ ਬਾਈ ਦੇ ਸਾਰੇ ਜਾਨਵਰਾਂ ਦੀ ਟੌਪ ਆ, ਚੰਗੀ ਕੁਆਲਿਟੀ ਦੇ ਜਾਨਵਰ ਨੇ। ਇਹਦੀ ਉਮਰ ਕਿੰਨੀ ਦੱਸੀ ਆ ਬਾਈ? ਛੱਡ ਦੇ ਛੱਡ ਦੇ ਛੱਡ ਦੇ, ਐਂ ਦਿਖਾ ਦੇ ਜਾ ਕੇ ਨਾਲ।
ਦੇ ਹਾਂ ਦੇਖ, ਇਹ ਖੁੱਲੀ ਆਈ ਕਰਕੇ ਆ।
ਆ ਫਾਰਮ ਚੋਂ ਆਉਣ ਕਰਕੇ ਕਰਦੀ ਆ ਕਲੋਲਾ ਹਨਾ, ਮਾਰਦੀ ਆ ਛਾਲਾਂ।
ਹਾਂ ਹਾਂ, ਕਰਦੀ ਆ, ਮਾਰਦੇ ਆ ਛਾਲਾਂ।
ਉਮਰ ਕਿੰਨੀ ਦੱਸੀ ਆ ਬਾਈ ਦੀ?
13-14 ਮਹੀਨੇ ਦੀ ਉਮਰ ਹੈ ਜੀ।
ਆ ਇਧਰੋਂ ਲਿਆ, ਇਧਰਲੇ ਬੰਨੇ ਲਿਆ।
ਲੈ
ਉਮਰ ਬਾਈ ਕਹਿੰਦਾ ਹੈਗੀ ਆ 13-14 ਮਹੀਨਿਆਂ ਦੀ, ਤੇ ਮਦਰ ਦਾ ਰਿਕਾਰਡ ਹੈਗਾ ਪਹਿਲਣ ਦਾ 25 ਕਿਲੋ ਦਾ।
ਬਸ ਕੋਈ ਆ ਜਾ
ਤੇ ਆਪਦੀ ਕੁਆਲਿਟੀ ਵੀ ਵੱਛੀ ਦੀ ਜੇ ਗੱਲਬਾਤ ਕਰ ਲਈਏ ਟੌਪ ਕੁਆਲਿਟੀ 'ਚ। ਇੱਥੋਂ ਫੇਸ ਤੇ ਮਾਰਦੀ ਕੈਮਰਾ ਇੱਕ ਵਾਰੀ।
ਬਸ।
ਹਾਂ ਲੈ ਚੱਲ ਬਾਈ ਅੰਦਰ। ਇਹਦੇ ਕਿੰਨੇ ਪੈਸੇ ਲਵਾਂਗੇ ਜੀ?
ਇਹ 22,000 ਦੀ ਦੇ ਦਾਂਗੇ ਜੀ।
ਇਹ ਦੇ ਦਾਂਗੇ ਬਾਈ ਦੀ, ਮਾਨਤਾਨ ਉਹਦੇ ਚੋਂ ਕਰ ਦਾਂਗੇ।
ਹਾਂਜੀ, ਕਰਦਾ ਹੀ ਕਰਦਾ।
ਇਹ ਵੀ ਹੋ ਜੂ ਮੈਂ ਕਹਿੰਦਾ 2-4 ਮਹੀਨੇ ਸਾਂਭ ਕੇ ਗੱਭਣ ਹਨਾ।
ਹਾਂਜੀ ਹਾਂਜੀ,
ਆ ਜਾਨਵਰ ਗੱਭਣ ਹੋਣ ਦੇ ਕਰੀਬ ਹੀ ਨੇ ਇਹ, ਕਿਉਂਕਿ ਚੰਗੇ ਨੇ, ਬਾਡੀ ਬੂਡੀ ਵੀ ਚੰਗੀ ਆ।
ਜਾਨਵਰ ਸਾਰੇ ਚੰਗੇ ਆ ਜੀ।
ਤੇ ਹੁਣ ਲੈ ਚੱਲ ਪਰਲੀ ਕੱਟੀ ਤੇ, ਇਹਦੀ ਫੇਸ ਕੁਆਲਿਟੀ ਤੇ ਮਾਰਦੇ ਇੱਥੋਂ। ਇਹ ਵੀ ਸਿੰਗ ਸੁੰਗ ਬਿਲਕੁਲ ਕੁੰਡਾ ਬਣਾਊ। ਇਹ ਆ ਗਈ ਜੈਡ ਬਲੈਕ ਜੀ। ਇਹਦੀ ਉਮਰ ਕਿੰਨੀ ਹੈਗੀ ਜੀ?
ਇਹਦੀ ਉਮਰ ਹੈਗੀ 13 ਕੁ ਮਹੀਨੇ ਦੀ।
13 ਮਹੀਨੇ ਦੇ ਗੇੜ।
ਹਾਂਜੀ,
ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
14-15 ਕਿਲੋ ਦਾ ਰਿਕਾਰਡ ਆ ਜੀ ਮਾਤਾ ਜੀ।
ਆ ਨਾਰਮਲ 14-15 ਦੀਆਂ ਨੇ।
ਕੱਦ ਵੱਡ ਬਥੇਰਾ ਕਰਨਾ ਕੱਟੀ ਨਹੀਂ।
ਆ ਕੱਦ ਕੁੱਦ ਚੰਗਾ ਕਰ ਜੂ, ਇਹ ਥੋੜੀ ਸਾਂਭ ਘੱਟ ਚਵਾਈ ਆ ਹਨਾ।
ਹਾਂ ਹਾਂ, ਬੇਲ ਬੂਲ ਬਹੁਤ ਲੰਮੀ ਕੱਟੀ ਦੀ, ਥਣ ਥਣ ਬਹੁਤ ਚੰਗੇ ਨੇ,
ਹਾਂ, ਉਹ ਬਣਾਵਟ ਬਣੂਵਟ ਚੰਗੀ ਆ, ਆਰਡਰ ਉਡਰ ਵੀ ਚੰਗਾ, ਤੇ ਥਣ ਵੀ ਕੱਲਾ ਕੱਲਾ ਬਣਾਊਗੀ, ਆਰਡਰ ਸੋਹਣਾ ਬਣਾ ਦੂਗੀ, ਤਿਆਰ ਹੋਊਗੀ।
ਖੜਨੀ ਖੁੜਨੀ ਬਹੁਤ ਕੱਟੀ ਚੰਗੀ ਆ।
ਘੁਮਾ ਲਓ ਜੀ।
ਲਓ ਜੀ।
ਹਾਂ, ਇਹਨਾਂ ਦੋਹੇ ਕੱਟੀਆਂ ਦਾ ਆਪਾਂ 50,000 ਰੁਪਏ ਦੇ ਦਾਂਗੇ।
ਹਾਂਜੀ ਹਾਂਜੀ, ਬਸ
ਇਹ ਬਾਈ ਕਹਿੰਦਾ ਦੋਨੇ ਆਪਾਂ ਫਿਕਸ 50,000 ਦੀਆਂ ਦੇਣੀਆਂ ਨੇ। ਕੋਈ 30 35 40 ਤੱਕ 45 ਤੱਕ ਵਾਲੇ ਸੱਜਣ ਬਾਈ ਨੂੰ ਨਾ ਤੰਗ ਕਰਿਓ, ਇਹ ਜੋੜਾ 50,000 ਦਾ ਹੋ ਜਾਊਗਾ। ਤੇ ਵੱਛੀ ਦਾ ਰੇਟ ਤੁਹਾਨੂੰ ਦੱਸਿਆ ਆਪਾਂ ਨੇ 22,000।
ਸਿਰ ਦੇ ਕੱਟੀ ਦਾ ਕਹਿੰਦਾ ਜੀ, ਦੇਖੋ।
ਹਾਂ, ਬਾਕੀ ਜੇ ਕਿਸੇ ਸੱਜਣ ਨੇ ਕੱਲੀ ਕੱਲੀ ਕੱਟੀ ਲੈਣੀ ਹੈ ਇਹਨਾਂ ਚੋਂ, ਉਹ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ।
ਹਾਂ ਦੇਖ,
ਉਹ ਬਾਈ ਕਹਿੰਦਾ ਆਪਾਂ ਉਹ ਹਿਸਾਬ ਨਾਲ ਕੱਲੀ ਕੱਲੀ ਦਾ ਰੇਟ ਵੀ ਕਰ ਲਾਂਗੇ। ਨੰਬਰ ਬੋਲ ਦੇਗੇ ਜੀ ਤੇਰਾ।
ਨੰਬਰ ਹੈਗਾ 97795 ਜੀ 6218 ਜੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
97795 6218 ਜੀ।
ਹਾਂਜੀ, ਅੱਜ ਦੀ ਵੀਡੀਓ ਬਣਾਈ ਆ ਆਪਾਂ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਬਾਈ ਗੇਜੀ ਦੇ ਘਰੋਂ ਬਣਾਈ ਆ। ਤੇ ਬਾਕੀ ਜਿਹੜੇ ਸੱਜਣ ਆਏ ਹੋਏ ਨੇ ਉਹਨਾਂ ਨੂੰ ਵੀ ਬੋਲ ਮਾਰਨਾ ਆ।
ਦਿਖਾ ਦੇਣਾ ਤਾਂ ਹਜੇ ਡੰਗਰ ਖੜੇ ਹੋ, ਦਿਖਾ ਦੋ ਦੂਜੀ ਵੀਡੀਓ ਦੁਬਾਰਾ।
ਇਧਰਲੇ ਬੰਨੇ ਆ ਡੰਗਰਾਂ ਤੇ ਵੀ ਮਾਰਦੇ, ਬਾਈ ਕਹਿੰਦਾ ਇਹ ਆਪਾਂ ਤਿਆਰ ਕਰਕੇ ਇੱਕ ਦੋ ਦਿਨਾਂ 'ਚ ਵੀਡੀਓ ਪਾਵਾਂਗੇ।
ਹਾਂ,
ਤੇ ਉਹ ਬਾਹਰਲੇ ਬੰਨੇ ਖੜੀ ਆ ਝੋਟੀ, ਉੱਤੇ ਵੀ ਮਾਰਦੇ ਕੈਮਰਾ।
ਇੱਕ ਬਾਰੇ ਖੜੇ ਕੱਲ ਸੂਈ ਆ, ਉਹ ਕੱਲ ਸੂਈ ਆ, ਆ ਕੱਲ ਸੂਈ ਆ
ਉਹ ਕੱਲ ਦੀ ਸੂਈ ਆ, ਉਹਦਾ ਕੀ ਸੀਨ ਆ ਫਿਰ? ਅਜੇ ਸਾਫ ਆ ਬੋਲੇ ਚੋਂ?
ਨਾ ਸਾਫ ਜੀ ਕਰੀ ਨਹੀਂ ਫਿਰ ਕੱਲ ਕੁੱਲ ਨੂੰ ਕਰਕੇ ਸਾਫ ਫੇਰ ਵੀਡੀਓ ਪਾਵਾਂਗੇ ਇਹਦੇ।
ਠੀਕ ਹੈ ਗੱਲ ਆ।
ਹਾਂਜੀ,
ਉਹ ਬਾਈ ਕਹਿੰਦਾ ਹਜੇ ਬੋਲੀ ਚੋਂ ਸਾਫ਼ ਕਰਨੀ ਆ, ਤਿਆਰ ਕਰਨੇ ਨੇ।
ਉਹ ਬਾਈਆਂ ਦੀ ਵੀਡੀਓ ਬਣਾ ਦਿਓ ਬਾਈ ਇਸ਼ਾਰਿਆਂ ਦੇ ਵਿੱਚ।
ਹਾਂ, ਉਹ ਸੱਜਣਾ ਤੇ ਵੀ ਮਾਰਦੇ ਕੈਮਰਾ, ਉਧਰਲੇ ਬੰਨੇ ਮਾਰਦੇ ਕੈਮਰਾ ਕਰੀ।
ਆ ਜਾ ਬਾਈ ਤੈਨੂੰ, ਆ ਜਾਓ ਆ ਜਾਓ।
ਬੰਦੇ ਸ਼ਰਮਾਉਂਦੇ ਨੇ ਥੋੜੇ ਤੇਰੇ ਮਿੱਤਰ ਹੈ ਨਾ।
ਹਾਂ, ਤੇਰਾ ਬੋਲ ਸੁਣ ਕੇ ਤੜਕੇ 2 ਘੰਟੇ ਉਡੀਕੀ ਜਾਂਦੇ ਨੂੰ, ਕਹਿੰਦੇ ਛੇਤੀ ਸੱਦ, ਕਹਿੰਦੇ ਹਾਂ ਬਾਈ, ਕਹਿੰਦੇ ਇਹਦੇ ਬੋਲ ਹੀ ਸਾਨੂੰ ਬਾਹਲੇ ਚੰਗੇ ਲੱਗਦੇ ਨੇ।
ਅੱਛਾ, ਮੈਂ ਲੇਟ ਹੋ ਗਿਆ, ਮੈਂ ਬੋਲ ਤਾਂ ਮੋਬਾਈਲ ਤੇ ਸੁਣਾ ਆਂਦਾ, ਫਿਰ ਬਾਈਆਂ ਦਾ ਟਾਈਮ ਕਾਹਨੂੰ ਖਰਾਬ ਕਰਿਆ।
ਮੋਬਾਈਲ ਤੇ ਨਹੀਂ ਕਹਿੰਦੇ, ਮੋਬਾਈਲ ਤੇ ਨਹੀਂ ਕਹਿੰਦੇ, ਇਹ ਤਾਂ ਕੋਲੇ ਸੱਦਣਾ ਕਹਿੰਦੇ। ਉਹਦੇ ਕਿਹੜਾ ਟਾਈਮ ਭੰਦਾ ਲੱਗਣਾ, ਬੈਠੇ ਤੇ ਤੜਕੇ ਦੇ ਬੈਠੇ 2 ਵਾਰੀ ਚਾਹ ਬਣਾ ਕੇ ਪੀ ਲਈ।
ਠੀਕ ਹੈ ਗੱਲ, ਨਹੀਂ ਠੀਕ ਆ, ਧੰਨਵਾਦ ਵਾਲੇ ਸੱਜਣਾ ਪਿਆਰ ਕਰਦੇ ਨੇ ਆਪਾਂ ਨੂੰ, ਦੇਖਣਾ ਪਸੰਦ ਕਰਦੇ ਨੇ।
ਹਾਂ ਬਈ ਇਹ ਤਾਂ ਗੱਲ ਹੈ। ਬਸ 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 ਉਹੀ ਤਾਂ ਗੱਲ ਹੈ। ਹੁਣ ਚੱਲ ਆਪਣੇ ਕੋਲ ਜੀ ਲੱਗਣਾ, ਆਪਾਂ ਡੰਗਰ ਨਾ ਤਾਂ ਆਪਣੇ ਕੋਲ ਆਉਂਦੇ ਜੀ, ਨਹੀਂ ਕਿਹੜਾ ਆਉਂਦਾ ਅਲੱਗ ਅਲੱਗ ਉਧਰ ਬਾਈ ਚੱਲੀ, ਚੱਲ ਆਪਣੇ ਆਪਦੇ ਘਰ ਇਕੱਠੇ ਹੋ ਕੇ ਬੈਠੇ ਗੱਲਾਂ ਬਾਤਾਂ ਕਰ ਲੈਂਦੇ।
ਨਹੀਂ ਠੀਕ ਹੈ ਗੱਲ, ਨਾ ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ।
ਅੱਜ ਦੀ ਵੀਡੀਓ 'ਚ ਆਪਾਂ ਜਾਨਵਰ 5 ਦਿਖਾਏ ਨੇ ਬਾਈ ਦੇ ਘਰੋਂ। ਇੱਕ ਇਧਰਲੇ ਬੰਨੇ ਮਾਰਦੇ ਸ਼ੁਰੂ ਤੋਂ ਕੈਮਰਾ, ਤੇ ਇੱਕ ਦਾ ਦਿਖਾਈ ਆ ਆਹ ਤਾਜੀ ਸੂਈ ਬੱਛੀ, ਇਹ ਵੀ ਦੰਦਾਂ 'ਚ ਹੀ ਆ। ਤੇ ਆਹ ਇੱਕ girlando ਦਿਖਾਈ ਆ, ਇਹ 4 ਦੰਦ ਪਹਿਲਾ ਸੂਆ ਸੂੰਦੀ ਆ। ਤੇ ਇੱਕ ਗ੍ਰੇਡਡ ਕੱਟੀ ਦਿਖਾਈ ਆ, ਤੇ ਇੱਕ ਦਿਖਾਈ ਆ HF ਬੱਛੀ ਜਿਹਦੀ ਮਦਰ ਦਾ 22 ਕਿਲੋ ਦਾ ਰਿਕਾਰਡ ਆ, ਤੇ ਇੱਕ ਮੋਹਰਾ ਨਸਲ ਦੀ ਕੱਟੀ। ਇਹਨਾਂ ਪੰਜੇ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।